ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਇੱਕ ਮਦਾਰੀ ਰਿੱਛ ਦਾ ਤਮਾਸ਼ਾ ਦਿਖਾਉਣ ਲਈ ਆਇਆ। ਉਸ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਜੀ ਨੂੰ ਬੇਨਤੀ ਕਰੋ ਕਿ ਮੈਂ ਆਪਣੇ ਰਿੱਛ ਦਾ ਤਮਾਸ਼ਾ ਦਿਖਾ ਲਵਾਂ। ਸਿੱਖਾਂ ਨੇ ਗੁਰੂ ਸਾਹਿਬ ਤਾਈਂ ਦੱਸਿਆ ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਬੁਲਾਓ ਭਾਈ, ਦੇਖ ਲੈਂਦੇ ਇਸ ਦਾ ਰਿੱਛ ਦਾ ਤਮਾਸ਼ਾ। ਸਿੱਖ ਵੀ ਹੈਰਾਨ ਕਿ ਜਗਤ ਨੂੰ ਤਮਾਸ਼ਾ ਸਮਝਣ ਵਾਲਾ ਅੱਜ ਰਿੱਛ ਦਾ ਤਮਾਸ਼ਾ ਦੇਖਣ ਲਈ ਰਾਜੀ ਹੋ ਗਿਆ ਹੈ। ਪਰ ਗੁਰੂ ਸਾਹਿਬ ਜੀ ਦੇ ਚੋਜ ਨੂੰ ਕੌਣ ਜਾਣਦਾ ਸੀ? ਮਦਾਰੀ ਨੇ ਦਰਬਾਰ ਵਿੱਚ ਆ ਕੇ ਆਪਣਾ ਰਿੱਛ ਨਚਾਉਣਾ ਸ਼ੁਰੂ ਕਰ ਦਿੱਤਾ। ਸਾਰੇ ਸਿੱਖ ਤਮਾਸ਼ਾ ਦੇਖ ਰਹੇ ਸਨ। ਗੁਰੂ ਸਾਹਿਬ ਜੀ ਦਾ ਚੋਰ ਬਰਦਾਰ ਭਾਈ ਕੀਰਤੀਆ ਬੜੀ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਗੁਰੂ ਸਾਹਿਬ ਨੇ ਉਸ ਨੂੰ ਪੁੱਛਿਆ, ਭਾਈ ਤੂੰ ਕਿਉਂ ਇੰਨਾ ਹੱਸ ਰਿਹਾ ਹੈ? ਭਾਈ ਕੀਰਤੀਏ ਨੇ ਕਿਹਾ, ਗੁਰੂ ਜੀ ਦੇਖੋ ਨਾ, ਐਡਾ ਵੱਡਾ ਰਿੱਛ ਹੈ, ਕਿਸ ਤਰ੍ਹਾਂ ਮਦਾਰੀ ਤੋਂ ਡਰਦਾ ਛਾਲਾਂ ਮਾਰ ਰਿਹਾ ਹੈ। ਗੁਰੂ ਸਾਹਿਬ ਨੇ ਫਰਮਾਇਆ, ਇਹ ਤੇਰਾ ਪਿਓ ਹੈ। ਇਹ ਸੁਣ ਕੇ ਭਾਈ ਕੀਰਤੀਆ ਗੰਭੀਰ ਹੋ ਗਿਆ, ਚੁੱਪ ਹੋ ਗਿਆ ਅਤੇ ਕਹਿਣ ਲੱਗਾ, ਗੁਰੂ ਜੀ, ਮੇਰਾ ਪਿਤਾ ਤਾਂ ਨੌਵੇਂ ਪਾਤਸ਼ਾਹ ਜੀ ਦਾ ਚੋਰ ਬਰਦਾਰ ਸੀ, ਸੇਵਕ ਸੀ, ਸਾਰੀ ਉਮਰ ਗੁਰੂ ਜੀ ਕੇ ਹਜ਼ੂਰ ਸੇਵਾ ਕੀਤੀ ਹੈ। ਜੇ ਉਸ ਨੂੰ ਰਿੱਛ ਦੀ ਜੂਨ ਮਿਲਣੀ ਸੀ ਤਾਂ ਮੈਂ ਤਾਂ ਫਿਰ ਅਗਲੇ ਜਨਮ ਵਿੱਚ ਬਾਂਦਰ ਬਣਾਂਗਾ। ਇਹ ਸੁਣ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਗੱਲ ਤੂੰ ਠੀਕ ਕਰਦਾ ਹੈ। ਸੇਵਾ ਤੇਰੇ ਬਾਪ ਨੇ ਜ਼ਰੂਰ ਕੀਤੀ ਸੀ, ਪਰ ਨਾਲ ਹੀ ਇੱਕ ਗਲਤੀ ਵੀ ਕਰ ਬੈਠਾ ਸੀ, ਜਿਸ ਕਾਰਨ ਉਸ ਨੂੰ ਰਿੱਛ ਦੀ ਜੂਨ ਵਿੱਚ ਪੈਣਾ ਪਿਆ। ਸਾਰੀ ਸੰਗਤ ਦੀ ਉਤਸੁਕਤਾ ਅਤੇ ਮਨਾਂ ਵਿੱਚ ਪਏ ਸ਼ੰਕੇ ਦੇਖ ਗੁਰੂ ਸਾਹਿਬ ਨੇ ਸਾਰੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ। ਭਾਈ ਕੀਰਤੀਆ, ਤੇਰਾ ਬਾਪ ਸੋਭਾ ਰਾਮ ਇੱਕ ਦਿਨ ਕੜਾਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ। ਗੁਰੂ ਦਾ ਇੱਕ ਸਿਦਕੀ ਸਿੱਖ ਭਾਈ ਧੰਨਾ ਅਨਾਜ ਦਾ ਗੱਡਾ ਲੈ ਕੇ ਆਇਆ। ਕੜਾਹ ਪ੍ਰਸ਼ਾਦ ਵਰਤਦਾ ਦੇਖ ਕੜਾਹ ਪ੍ਰਸ਼ਾਦ ਲੈਣ ਲਈ ਉਸ ਨੇ ਤੇਰੇ ਬਾਪ ਨੂੰ ਬੇਨਤੀ ਕੀਤੀ, ਭਾਈ ਜੀ ਮੈਨੂੰ ਪ੍ਰਸ਼ਾਦ ਦਿਓ। ਪਰ ਤੇਰਾ ਬਾਪ ਸੋਭਾ ਰਾਮ ਉਸ ਨੂੰ ਦੇਖ ਕੇ ਪਾਸੇ ਨੂੰ ਹੋ ਗਿਆ। ਜਦ ਭਾਈ ਧੰਨਾ ਦੂਜੇ ਪਾਸੇ ਜਾ ਬੈਠਾ ਤਾਂ ਸੋਭਾ ਰਾਮ ਉਸ ਦੇ ਲਿਬੜੇ ਕੱਪੜੇ ਦੇਖ ਕੇ ਫਿਰ ਹੋਰ ਪਾਸੇ ਹੋ ਗਿਆ। ਭਾਈ ਧੰਨਾ ਜੀ ਨੇ ਬੇਨਤੀ ਕੀਤੀ ਕਿ ਭਾਈ ਜੀ, ਮੇਰਾ ਗੱਡਾ ਜਾਂਦਾ ਪਿਆ ਹੈ, ਛੇਤੀ ਕਰੋ, ਮੈਨੂੰ ਪ੍ਰਸ਼ਾਦ ਦੇ ਦਿਓ, ਮੈਂ ਜਾਣਾ ਹੈ। ਅੱਗੋਂ ਸੋਭਾ ਰਾਮ ਗੁੱਸੇ ਨਾਲ ਬੋਲਿਆ, ਪਰਾਂ ਹੋ ਕੇ ਬੈਠ ਜਾ, ਕਿੱਦਾਂ ਰਿੱਛ ਦੀ ਤਰ੍ਹਾਂ ਟੱਪਦਾ ਫਿਰਦਾ ਹੈ। ਇਹ ਸੁਣ ਭਾਈ ਧੰਨੇ ਨੂੰ ਧਰਤੀ ਤੇ ਡਿੱਗਾ ਪ੍ਰਸ਼ਾਦ ਦਾ ਕਿਣਕਾ ਮੂੰਹ 'ਚ ਪਾ ਧੰਨ ਗੁਰੂ ਕਹਿ ਕੇ ਨਾਲ ਹੀ ਬਚਨ ਕੀਤਾ ਕਿ ਰਿੱਛ ਤਾਂ ਤੂੰ ਹੈ, ਮੈਂ ਤਾਂ ਗੁਰੂ ਸਾਹਿਬ ਦਾ ਸਿੱਖ ਹਾਂ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਕਿ ਇੱਕ ਸਾਧ ਬਚਨ ਅਟਲ ਲਾਧਾ।
ਭਾਈ ਧੰਨਾ ਸਾਧੂ ਬਿਰਤੀ ਵਾਲਾ ਸੀ, ਉਸ ਦਾ ਬਚਨ ਪੂਰਾ ਹੋਇਆ ਤੇ ਤੇਰਾ ਬਾਪ ਸੋਭਾ ਰਾਮ ਮਰਨ ਉਪਰੰਤ ਰਿੱਛ ਦੀ ਜੂਨੀ ਪੈ ਗਿਆ। ਇਹ ਸੁਣ ਭਾਈ ਕੀਰਤੀਏ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਆਪ ਜਾਨੀ ਜਾਨ ਹੋ, ਬਖਸ਼ਣਹਾਰ ਹੋ, ਕਿਰਪਾ ਕਰੋ, ਇਸ ਦੀ ਗਤੀ ਕਰੋ। ਗੁਰੂ ਸਾਹਿਬ ਨੇ ਮਦਾਰੀ ਨੂੰ ਰਿੱਛ ਦਾ ਮੁੱਲ ਦੇ ਕੇ ਰਿੱਛ ਖਰੀਦ ਲਿਆ। ਜਲ ਮੰਗਵਾਇਆ, ਬਾਣੀ ਪੜ੍ਹ ਛਿੱਟੇ ਮਾਰੇ ਤਾਂ ਰਿੱਛ ਦੇ ਸਰੀਰ ਵਿੱਚੋਂ ਸੋਭਾ ਰਾਮ ਦੀ ਆਤਮਾ ਨਿਕਲ ਕੇ ਬਾਹਰ ਆਈ। ਗੁਰੂ ਸਾਹਿਬ ਨੂੰ ਪ੍ਰਣਾਮ ਕੀਤਾ ਤੇ ਜਨਮ ਮਰਨ ਤੋਂ ਮੁਕਤ ਹੋ ਗਿਆ। ਇਸੇ ਨੂੰ ਹੀ ਗੁਰਬਾਣੀ ਵਿੱਚ ਇਉਂ ਦਰਸਾਇਆ ਹੈ, ਜੇ ਕੋ ਗੁਰ ਤੇ ਵੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਤੇ ਕੋਈ, ਪਿਛੋਂ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰ ਸ਼ਬਦ ਸੁਨਾਏ। ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਭਾਵ ਕਿ ਜੇ ਕੋਈ ਆਪਣੀ ਗਲਤੀ ਕਰਕੇ ਗੁਰੂ ਤੋਂ ਬੇਮੁਖ ਹੋ ਜਾਵੇ ਤਾਂ ਉਹ ਗੁਰੂ ਤੋਂ ਬਿਨਾਂ ਮੁਕਤ ਨਹੀਂ ਹੋ ਸਕਦਾ। ਕਈ ਜੂਨਾਂ ਵਿੱਚ ਭਰਮ ਭਰਮ ਕੇ ਵੀ ਮੁਕਤੀ ਗੁਰੂ ਦੇ ਚਰਨੀ ਪਿਆਂ ਹੀ, ਹੁਕਮ ਮੰਨ ਕੇ ਹੀ ਹੁੰਦੀ ਹੈ। ਗੁਰੂ ਦੀ ਚਰਨੀ ਪੈਣ ਤੋਂ ਇਲਾਵਾ ਹੋਰ ਕਿਸੇ ਸਾਧਨ ਨਾਲ ਮੁਕਤੀ ਨਹੀਂ ਹੋ ਸਕਦੀ। ਭਾਵ ਕਿ ਮਨੁੱਖ ਦਾ ਨਿਸਤਾਰਾ ਗੁਰੂ ਦੇ ਚਰਨੀ ਲੱਗਿਆਂ ਹੀ ਹੋਣਾ ਹੈ। ਫਿਰ ਇਹ ਸਾਡੇ ਤੇ ਹੈ ਕਿ ਅਸੀਂ ਨਿਸਤਾਰਾ ਇਸੇ ਜਨਮ ਵਿੱਚ ਕਰਵਾਉਣਾ ਹੈ ਜਾਂ ਅਨੇਕਾਂ ਜੂਨਾਂ ਵਿੱਚ ਭਰਮ ਭਰਮ ਕੇ ਫਿਰ ਕਰਵਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।